ਅੱਜ ਮੀਡੀਆ ਵਿੱਚ ਪੂਰਵ ਮੰਤਰੀ ਅਨਿਲ ਜੋਸ਼ੀ ਜੀ ਦਾ ਬਿਆਨ ਸੁਣਨ ਨੂੰ ਮਿਲਿਆ। ਮੈਂ ਸਮਝਦਾ ਕਿ ਬਹੁਤ ਅੱਛਾ ਉਹਨਾਂ ਨੇ ਸਮੇਂ ਤੋਂ ਪਹਿਲਾਂ ਹੀ ਭਾਂਪ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਵਿਕਾਸ ਦੀ ਰਾਜਨੀਤੀ ਨਹੀਂ ਕਰਦਾ, ਸਿਰਫ ਤੇ ਸਿਰਫ ਪੰਥਕ ਏਜੰਡੇ ਤੇ, ਔਰ ਉਹ ਵੀ ਕੱਟੜਪੰਥੀਆਂ ਦੇ ਆ ਗਿਆ। ਜੋ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪੰਜਾਬੀ ਪਾਰਟੀ ਸੀ, ਅੱਜ ਉਹ ਪੰਜਾਬੀ ਪਾਰਟੀ ਨਾ ਰਹਿ ਕੇ ਉਹ ਸਿਰਫ ਸਿੱਖਾਂ ਦੀ ਪਾਰਟੀ ਬਣਦਾ ਜਾ ਰਿਹਾ। ਪਰ ਇਹ ਜਦੋਂ ਵੀ ਕੋਈ ਪਾਰਟੀ ਕਿਸੇ ਇੱਕ ਵਰਗ ਦੀ ਜਾਂ ਇੱਕ ਧਰਮ ਦੀ, ਰਿਲੀਜਨ ਦੀ ਹੋ ਜਾਂਦੀ ਹੈ, ਉਹਦਾ ਏਜੰਡਾ ਵਿਕਾਸ ਨਹੀਂ ਰਹਿੰਦਾ। ਉਹਦਾ ਏਜੰਡਾ ਬਹੁਤ ਇੰਨਾ ਸਿਕੁੜ ਜਾਂਦਾ ਕਿ ਉਹ ਫਿਰ ਸਮਾਜ ਚੋਂ ਵੀ ਅਲੱਗ ਥਲੱਗ ਪੈ ਜਾਂਦਾ। ਔਰ ਕਦੇ ਵੀ ਉਹ ਰਾਜਨੀਤਿਕ ਦਲ ਜਿਹੜਾ ਸਰਵ ਸਪਰਸ਼ੀ, ਸਰਵ ਵਿਆਪੀ ਨਾ ਹੋਵੇ, ਉਹ ਸੱਤਾ 'ਚ ਨਹੀਂ ਆ ਸਕਦਾ, ਔਰ ਆਪਣੀ ਸੋਚ ਨੂੰ ਵਿਸ਼ਾਲ ਨਾ ਕਰੇ, ਉਹ ਵੀ ਨਹੀਂ ਆ ਸਕਦਾ, ਲੋਕਾਂ ਦੀ ਪਹਿਲੀ ਪਸੰਦ ਨਹੀਂ ਬਣਦਾ। ਜੋਸ਼ੀ ਜੀ, ਤੁਸੀਂ ਬਹੁਤ ਵਧੀਆ ਸੋਚ ਲਿਆ। ਤੁਹਾਡੀ ਆਪਣੀ ਪਾਰਟੀ, ਪੁਰਾਣੀ ਪਾਰਟੀ ਭਾਰਤੀ ਜਨਤਾ ਪਾਰਟੀ, ਸਰਵ ਸਪਰਸ਼ੀ, ਸਰਵ ਵਿਆਪੀ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ ਸਾਹਮਣੇ ਹੈ। ਔਰ ਮੈਂ ਸਮਝਦਾ ਕਿ ਤੁਹਾਨੂੰ ਬੀਜੇਪੀ 'ਚ ਹੀ ਵਾਪਸ ਆ ਜਾਣਾ ਚਾਹੀਦਾ। ਇਹ ਬਹੁਤ ਅੱਛਾ ਰਹੇਗਾ ਤੁਹਾਡੀ ਆਪਣੀ ਰਾਜਨੀਤੀ ਲਈ ਵੀ, ਔਰ ਜੇ ਤੁਸੀਂ ਵਿਕਾਸ ਦੀ ਰਾਜਨੀਤੀ ਕਰਨਾ ਚਾਹੁੰਦੇ ਹੋ ਉਸ ਦੇ ਲਈ ਵੀ। ਅੱਜ ਮੀਡੀਆ ਵਿੱਚ ਪੂਰਵ ਮੰਤਰੀ ਅਨਿਲ ਜੋਸ਼ੀ ਜੀ ਦਾ ਬਿਆਨ ਸੁਣਨ ਨੂੰ ਮਿਲਿਆ। ਮੈਂ ਸਮਝਦਾ ਕਿ ਬਹੁਤ ਅੱਛਾ ਉਹਨਾਂ ਨੇ ਸਮੇਂ ਤੋਂ ਪਹਿਲਾਂ ਹੀ ਭਾਂਪ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਵਿਕਾਸ ਦੀ ਰਾਜਨੀਤੀ ਨਹੀਂ ਕਰਦਾ, ਸਿਰਫ ਤੇ ਸਿਰਫ ਪੰਥਕ ਏਜੰਡੇ ਤੇ, ਔਰ ਉਹ ਵੀ ਕੱਟੜਪੰਥੀਆਂ ਦੇ ਆ ਗਿਆ। ਜੋ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪੰਜਾਬੀ ਪਾਰਟੀ ਸੀ, ਅੱਜ ਉਹ ਪੰਜਾਬੀ ਪਾਰਟੀ ਨਾ ਰਹਿ ਕੇ ਉਹ ਸਿਰਫ ਸਿੱਖਾਂ ਦੀ ਪਾਰਟੀ ਬਣਦਾ ਜਾ ਰਿਹਾ। ਪਰ ਇਹ ਜਦੋਂ ਵੀ ਕੋਈ ਪਾਰਟੀ ਕਿਸੇ ਇੱਕ ਵਰਗ ਦੀ ਜਾਂ ਇੱਕ ਧਰਮ ਦੀ, ਰਿਲੀਜਨ ਦੀ ਹੋ ਜਾਂਦੀ ਹੈ, ਉਹਦਾ ਏਜੰਡਾ ਵਿਕਾਸ ਨਹੀਂ ਰਹਿੰਦਾ। ਉਹਦਾ ਏਜੰਡਾ ਬਹੁਤ ਇੰਨਾ ਸਿਕੁੜ ਜਾਂਦਾ ਕਿ ਉਹ ਫਿਰ ਸਮਾਜ ਚੋਂ ਵੀ ਅਲੱਗ ਥਲੱਗ ਪੈ ਜਾਂਦਾ। ਔਰ ਕਦੇ ਵੀ ਉਹ ਰਾਜਨੀਤਿਕ ਦਲ ਜਿਹੜਾ ਸਰਵ ਸਪਰਸ਼ੀ, ਸਰਵ ਵਿਆਪੀ ਨਾ ਹੋਵੇ, ਉਹ ਸੱਤਾ 'ਚ ਨਹੀਂ ਆ ਸਕਦਾ, ਔਰ ਆਪਣੀ ਸੋਚ ਨੂੰ ਵਿਸ਼ਾਲ ਨਾ ਕਰੇ, ਉਹ ਵੀ ਨਹੀਂ ਆ ਸਕਦਾ, ਲੋਕਾਂ ਦੀ ਪਹਿਲੀ ਪਸੰਦ ਨਹੀਂ ਬਣਦਾ। ਜੋਸ਼ੀ ਜੀ, ਤੁਸੀਂ ਬਹੁਤ ਵਧੀਆ ਸੋਚ ਲਿਆ। ਤੁਹਾਡੀ ਆਪਣੀ ਪਾਰਟੀ, ਪੁਰਾਣੀ ਪਾਰਟੀ ਭਾਰਤੀ ਜਨਤਾ ਪਾਰਟੀ, ਸਰਵ ਸਪਰਸ਼ੀ, ਸਰਵ ਵਿਆਪੀ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ ਸਾਹਮਣੇ ਹੈ। ਔਰ ਮੈਂ ਸਮਝਦਾ ਕਿ ਤੁਹਾਨੂੰ ਬੀਜੇਪੀ 'ਚ ਹੀ ਵਾਪਸ ਆ ਜਾਣਾ ਚਾਹੀਦਾ। ਇਹ ਬਹੁਤ ਅੱਛਾ ਰਹੇਗਾ ਤੁਹਾਡੀ ਆਪਣੀ ਰਾਜਨੀਤੀ ਲਈ ਵੀ, ਔਰ ਜੇ ਤੁਸੀਂ ਵਿਕਾਸ ਦੀ ਰਾਜਨੀਤੀ ਕਰਨਾ ਚਾਹੁੰਦੇ ਹੋ ਉਸ ਦੇ ਲਈ ਵੀ।